ਸੂਰਜ ਸਿੰਘ ਕੈਲਗਰੀ, ਕੈਨੇਡਾ ਵਿੱਚ ਰਹਿਣ ਵਾਲਾ ਇੱਕ ਬਹੁਤ ਸਿਆਣਾ, ਇੱਕ ਮਾਂ ਦਾ ਲਾਡਲਾ ਪੁੱਤ ਸੀ। ਉਸ ਦੀ ਦੁਨੀਆ ਉਸ ਦੀ ਪਿਆਰੀ ਧੀ ਕਿੰਮੀ ਅਤੇ ਪਤਨੀ ਸਿਮਰਨ ਦੇ ਆਲੇ-ਦੁਆਲੇ ਘੁੰਮਦੀ ਸੀ। ਉਸ ਦਾ ਵੱਡਾ ਕਮਰਸ਼ੀਅਲ ਟਰੱਕ ਸਿਰਫ ਇੱਕ ਮਸ਼ੀਨ ਨਹੀਂ ਸੀ, ਸਗੋਂ ਕੈਨੇਡਾ ਦੇ ਸੁਪਨੇ ਨੂੰ ਜਿਉਂਦਾ ਰੱਖਣ ਵਾਲਾ ਇੰਜਨ ਸੀ। ਸੂਰਜ ਇਕੱਲਾ ਕਮਾਉਣ ਵਾਲਾ ਸੀ ਅਤੇ ਉਹ ਜਾਣਦਾ ਸੀ ਕਿ ਪਰਿਵਾਰ ਲਈ ਉਸ ਦੀ ਇੱਕ ਵੀ ਗਲਤੀ ਬਹੁਤ ਭਾਰੀ ਪੈ ਸਕਦੀ ਹੈ। ਇੱਕ ਦਿਨ ਉਸ ਦੇ ਟਰੱਕ ਵਿੱਚੋਂ ਕੁਝ ਅਜਿਹਾ ਮਿਲਿਆ ਜਿਸ ਨੂੰ ਦੇਖ ਕੇ ਪੁਲਿਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ ਅਤੇ ਉਸ ਨੂੰ ਬਾਰਡਰ ਤੇ ਉਸੇ ਵੇਲੇ ਗ੍ਰਿਫਤਾਰ ਕਰ ਲਿਆ ਗਿਆ। ਪਰ ਪੁਲਿਸ ਨੂੰ ਕੀ ਪਤਾ ਸੀ ਕਿ ਸੂਰਜ ਨੂੰ ਜੇਲ੍ਹ ਭਿਜਵਾਉਣ ਦੀ ਸਾਜ਼ਿਸ਼ ਬਾਰਡਰ ਤੇ ਨਹੀਂ, ਸਗੋਂ ਉਸ ਦੇ ਆਪਣੇ ਘਰ ਦੇ ਬਿਸਤਰੇ ਤੇ ਰਚੀ ਗਈ ਸੀ। ਜਦੋਂ ਇਹ ਸੱਚ ਸਾਹਮਣੇ ਆਇਆ ਤਾਂ ਸਿਮਰਨ ਦਾ ਪਿਆਰ ਦਾ ਮਖੌਟਾ ਉਤਰ ਗਿਆ ਅਤੇ ਸਭ ਦੇ ਸਾਹਮਣੇ ਆਇਆ ਤਿੰਨ ਲੋਕਾਂ ਦਾ ਉਹ ਘਿਨਾਉਣਾ ਖੇਲ ਜਿਸ ਨੇ ਇੱਕ ਹੱਸਦੇ ਖੇਡਦੇ ਪਰਿਵਾਰ ਨੂੰ ਮਿੰਟਾਂ ਵਿੱਚ ਬਰਬਾਦ ਕਰ ਦਿੱਤਾ। ਜਦੋਂ ਤੱਕ ਤੁਸੀਂ ਇਹ ਕਹਾਣੀ ਪੂਰੀ ਨਹੀਂ ਦੇਖਦੇ, ਤੁਸੀਂ ਨਹੀਂ ਜਾਣ ਪਾਓਗੇ ਕਿ ਉਸ ਦਾ ਸਭ ਤੋਂ ਵੱਡਾ ਦੁਸ਼ਮਣ ਕੌਣ ਸੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਕਹਾਣੀ ਵਿੱਚ ਬਹੁਤ ਵੱਡਾ ਸਸਪੈਂਸ ਖੁੱਲਣ ਵਾਲਾ ਜੋ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ। ਤਾਂ ਚਲੋ ਆਓ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਸੂਰਜ ਦੇ ਪਰਿਵਾਰ ਵਿੱਚ ਪਤਨੀ ਸਿਮਰਨ ਸੀ ਜੋ ਘਰ ਸੰਭਾਲਦੀ ਸੀ ਅਤੇ ਨਾਲ ਹੀ ਰਹਿੰਦਾ ਸੀ ਉਸ ਦਾ ਭਰਾ ਵਿੱਕੀ। ਵਿੱਕੀ ਪਿਛਲੇ ਦੋ ਸਾਲਾਂ ਤੋਂ ਇੱਕ ਮਹਿੰਗੇ ਕਾਲਜ ਵਿੱਚ ਪੜ੍ਹ ਰਿਹਾ ਸੀ, ਪਰ ਉਸ ਦਾ ਧਿਆਨ ਪੜ੍ਹਾਈ ਤੋਂ ਵੱਧ ਸ਼ੌਕ ਅਤੇ ਸ਼ਾਨੋ ਸ਼ੌਕਤ ਤੇ ਸੀ। ਉਸਨੇ ਕਦੇ ਕੋਈ ਕੰਮ ਨਹੀਂ ਕੀਤਾ। ਵਿੱਕੀ ਦੀ ਮੋਟੀ ਫੀਸ, ਉਸ ਦੀਆਂ ਪਾਰਟੀਆਂ ਅਤੇ ਘਰ ਦੇ ਸਾਰੇ ਖਰਚੇ, ਇਹ ਸਾਰਾ ਬੋਝ ਸੂਰਜ ਆਪਣੇ ਮੋਢਿਆਂ ਤੇ ਚੁੱਕੀ ਫਿਰਦਾ ਸੀ। ਉਹ ਮੰਨਦਾ ਸੀ ਕਿ ਉਹ ਆਪਣੀ ਪਤਨੀ ਅਤੇ ਸਾਲੇ ਦੇ ਭਵਿੱਖ ਨੂੰ ਸੁਰੱਖਿਅਤ ਕਰ ਰਿਹਾ ਹੈ ਅਤੇ ਇਸ ਕੁਰਬਾਨੀ ਵਿੱਚ ਉਸ ਨੂੰ ਸਕੂਨ ਮਿਲਦਾ ਸੀ।
ਪਰ ਪਿਛਲੇ ਕੁਝ ਮਹੀਨਿਆਂ ਤੋਂ ਸੂਰਜ ਨੂੰ ਇੱਕ ਅਜੀਬ ਇਕੱਲਾਪਣ ਮਹਿਸੂਸ ਹੋ ਰਿਹਾ ਸੀ। ਕੈਨੇਡਾ ਆਉਣ ਦੇ ਕੁਝ ਸਾਲਾਂ ਬਾਅਦ ਉਸ ਦੀ ਪਤਨੀ ਸਿਮਰਨ ਹੁਣ ਪਹਿਲਾਂ ਵਰਗੀ ਨਹੀਂ ਰਹੀ ਸੀ। ਉਹ ਹਰ ਵਕਤ ਆਪਣੇ ਫੋਨ ਵਿੱਚ ਉਲਝੀ ਰਹਿੰਦੀ ਅਤੇ ਜਦੋਂ ਸੂਰਜ ਘਰ ਆਉਂਦਾ ਤਾਂ ਉਹ ਜਲਦੀ ਥੱਕਣ ਦਾ ਬਹਾਨਾ ਕਰਕੇ ਸੌਂ ਜਾਂਦੀ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਉਹ ਪੁਰਾਣੀ ਚਮਕ ਅਤੇ ਸਨੇਹ ਨਹੀਂ ਸੀ। ਸੂਰਜ ਸੋਚਦਾ, ਸ਼ਾਇਦ ਸਿਮਰਨ ਵੀ ਇਸ ਤਣਾਅ ਵਿੱਚ ਹੈ, ਸ਼ਾਇਦ ਉਸ ਨੂੰ ਮੇਰੀ ਥਕਾਵਟ ਨਹੀਂ ਦਿਖਦੀ। ਉਹ ਇਸ ਬਦਲਦੇ ਰਿਸ਼ਤੇ ਤੇ ਧਿਆਨ ਦੇਣ ਦੀ ਬਜਾਏ ਹੋਰ ਵੀ ਜ਼ਿਆਦਾ ਕੰਮ ਕਰਨ ਲੱਗਾ। ਇੱਥੇ ਐਂਟਰੀ ਹੋਈ ਸ਼ੇਰਾ ਦੀ, ਉਹ ਕਰਜ਼ਦਾਰ ਜਿਸ ਨੇ ਵਿੱਕੀ ਦੀ ਫੀਸ ਦੇ ਨਾਮ ਤੇ ਸੂਰਜ ਨੂੰ ਉੱਚੀ ਵਿਆਜ ਦਰ ਤੇ ਰਕਮ ਦਿੱਤੀ ਸੀ। ਕਰਜ਼ ਦਾ ਬੋਝ ਹੁਣ ਅਸਮਾਨ ਛੂਹ ਰਿਹਾ ਸੀ। ਸ਼ੇਰਾ ਨੇ ਸੂਰਜ ਦੀ ਮਜਬੂਰੀ ਦਾ ਫਾਇਦਾ ਉਠਾਇਆ। ਇੱਕ ਦਿਨ ਉਸਨੇ ਸਿੱਧੇ ਸੂਰਜ ਦੇ ਸਾਹਮਣੇ ਦੋ ਰਾਹ ਰੱਖੇ: ਜਾਂ ਤਾਂ ਚੌਵੀ ਘੰਟੇ ਵਿੱਚ ਸਾਰੇ ਪੈਸੇ ਦੇ, ਜਾਂ ਫਿਰ ਸਾਡਾ ਇੱਕ ਛੋਟਾ ਜਿਹਾ ਪਾਰਸਲ ਅਮਰੀਕਾ ਤੋਂ ਕੈਨੇਡਾ ਕ੍ਰਾਸ ਕਰਾ ਦੇ। ਇੱਕ ਟ੍ਰਿਪ ਅਤੇ ਤੇਰਾ ਸਾਰਾ ਕਰਜ਼ਾ ਮਾਫ। ਸੂਰਜ ਨੇ ਕਸਮ ਖਾਧੀ ਸੀ ਕਿ ਉਹ ਕਦੇ ਕੋਈ ਗਲਤ ਕੰਮ ਨਹੀਂ ਕਰੇਗਾ। ਪਰ ਜਦੋਂ ਉਸਨੇ ਸਿਮਰਨ ਨੂੰ ਚਿੰਤਾ ਵਿੱਚ, ਅਸਲ ਵਿੱਚ ਸਾਜ਼ਿਸ਼ ਦੀ ਟੈਨਸ਼ਨ ਵਿੱਚ ਦੇਖਿਆ ਅਤੇ ਜਦੋਂ ਵਿੱਕੀ ਨੇ ਫਿਸਲਦੇ ਭਵਿੱਖ ਦੀ ਦੁਹਾਈ ਦਿੱਤੀ, ਤਾਂ ਸੂਰਜ ਟੁੱਟ ਗਿਆ। ਆਪਣੀ ਪਤਨੀ ਅਤੇ ਸਾਲੇ ਨੂੰ ਬਚਾਉਣ ਦੀ ਇਸ ਅੰਨ੍ਹੀ ਚਾਹਤ ਵਿੱਚ ਉਸਨੇ ਸ਼ੇਰਾਂ ਦਾ ਕਾਲਾ ਸੌਦਾ ਮੰਨ ਲਿਆ। ਉਸ ਨੂੰ ਲੱਗਾ ਕਿ ਉਹ ਸ਼ਾਇਦ ਕੁਝ ਨਕਲੀ ਬ੍ਰਾਂਡਡ ਸਮਾਨ ਪਾਰ ਕਰਾ ਰਿਹਾ ਹੋਵੇਗਾ। ਉਸ ਨੂੰ ਜ਼ਰਾ ਵੀ ਅੰਦਾਜ਼ਾ ਨਹੀਂ ਸੀ ਕਿ ਪਰਦੇ ਦੇ ਪਿੱਛੇ ਕੌਣ ਉਸ ਨੂੰ ਫਸਾ ਰਿਹਾ ਹੈ। ਚੌਵੀ ਸਤੰਬਰ ਦੀ ਰਾਤ ਸੂਰਜ ਨੇ ਹਨੇਰੇ ਵਿੱਚ ਸ਼ੇਰਾ ਦੇ ਆਦਮੀਆਂ ਨੂੰ ਟਰੱਕ ਦੇ ਹੇਠਾਂ ਇੱਕ ਗੁਪਤ ਕੰਪਾਰਟਮੈਂਟ ਵਿੱਚ ਕੁਝ ਰੱਖਦੇ ਹੋਏ ਦੇਖਿਆ।
ਉਹ ਲੋਕ ਜਲਦੀ ਵਿੱਚ ਸਨ ਅਤੇ ਸੂਰਜ ਦੀਆਂ ਸਾਹਾਂ ਤੇਜ਼ ਸਨ। ਸ਼ੇਰਾ ਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਪਲਟ ਕੇ ਦੇਖਿਆ ਤਾਂ ਤੇਰੀ ਧੀ ਦਾ ਭਵਿੱਖ ਹਨੇਰੇ ਵਿੱਚ ਚਲਾ ਜਾਵੇਗਾ। ਹੁਣ ਪੱਚੀ ਸਤੰਬਰ ਦੀ ਸਵੇਰ ਹੈ। ਸੂਰਜ ਆਪਣਾ ਟਰੱਕ ਲੈ ਕੇ ਕਟਸ ਬਾਰਡਰ ਕ੍ਰਾਸਿੰਗ ਵੱਲ ਵਧ ਰਿਹਾ ਹੈ। ਉਹ ਜਾਣਦਾ ਹੈ ਕਿ ਉਹ ਇੱਕ ਖਤਰਨਾਕ ਜੂਆ ਖੇਡ ਰਿਹਾ ਹੈ। ਉਸ ਦੀ ਇੱਕ ਛੋਟੀ ਜਿਹੀ ਗਲਤੀ ਉਸ ਨੂੰ ਸਲਾਖਾਂ ਦੇ ਪਿੱਛੇ ਪਹੁੰਚਾ ਸਕਦੀ ਹੈ। ਉਸ ਦੇ ਦਿਮਾਗ ਵਿੱਚ ਵਾਰ-ਵਾਰ ਇੱਕੋ ਹੀ ਸਵਾਲ ਘੁੰਮ ਰਿਹਾ ਸੀ ਕਿ ਆਖਿਰ ਉਸ ਗੁਪਤ ਡੱਬੇ ਵਿੱਚ ਅਜਿਹਾ ਕੀ ਹੈ ਜਿਸ ਦੀ ਕੀਮਤ ਮੇਰੀ ਆਜ਼ਾਦੀ ਤੋਂ ਵੀ ਜ਼ਿਆਦਾ ਹੈ। ਉਸ ਅਣਜਾਣ ਬੋਝ ਦੇ ਨਾਲ ਸੂਰਜ ਨੇ ਬਾਰਡਰ ਵੱਲ ਆਪਣੀ ਰਫ਼ਤਾਰ ਹੌਲੀ ਕਰ ਦਿੱਤੀ। ਸਸਪੈਂਸ ਦਾ ਮੀਟਰ ਵਧ ਰਿਹਾ ਸੀ, ਕਿਉਂਕਿ ਠੀਕ ਸਾਹਮਣੇ ਪਹਿਲੀ ਜਾਂਚ ਦੀ ਲਾਈਨ ਸ਼ੁਰੂ ਹੋ ਚੁੱਕੀ ਸੀ। ਸੂਰਜ ਦਾ ਟਰੱਕ ਹੌਲੀ ਹੋਇਆ। ਸਾਹਮਣੇ ਕਟਸ ਬਾਰਡਰ ਕ੍ਰਾਸਿੰਗ ਦਾ ਉਹ ਸਖਤ ਚਮਕੀਲਾ ਗੇਟ ਸੀ, ਜਿੱਥੇ ਹਰ ਚਿਹਰੇ ਨੂੰ ਇੱਕ ਮਸ਼ੀਨ ਦੀ ਤਰ੍ਹਾਂ ਸਕੈਨ ਕੀਤਾ ਜਾਂਦਾ ਸੀ। ਅਮਰੀਕਾ ਦੀ ਧੁੱਪ ਤੇਜ਼ ਸੀ, ਪਰ ਸੂਰਜ ਨੂੰ ਲੱਗ ਰਿਹਾ ਸੀ ਜਿਵੇਂ ਉਹ ਸਿੱਧਾ ਕਿਸੇ ਹਨੇਰੇ ਖੂਹ ਵਿੱਚ ਜਾ ਰਿਹਾ ਹੋਵੇ। ਉਸ ਦੀ ਧੜਕਣ ਇੰਨੀ ਤੇਜ਼ ਸੀ ਕਿ ਉਸ ਨੂੰ ਲੱਗਾ ਕਿ ਨਾਲ ਦੇ ਅਧਿਕਾਰੀ ਨੂੰ ਵੀ ਸੁਣਾਈ ਦੇ ਰਹੀ ਹੋਵੇਗੀ। ਉਹ ਸ਼ੀਸ਼ੇ ਦੇ ਪਾਰ ਦੇਖਦਾ ਰਿਹਾ। ਹਰ ਅਫਸਰ ਦੀਆਂ ਅੱਖਾਂ ਵਿੱਚ ਉਸ ਨੂੰ ਇੱਕ ਸਵਾਲ ਦਿਸਦਾ ਸੀ, ਤੂੰ ਕੀ ਛੁਪਾ ਰਿਹਾ ਹੈ? ਉਸ ਦੀ ਗੱਡੀ ਵਿੱਚ ਸਿਰਫ ਮਾਲ ਨਹੀਂ ਸੀ, ਉਸ ਵਿੱਚ ਉਸ ਦੀ ਧੀ ਕਿੰਮੀ ਦਾ ਭਵਿੱਖ, ਸਿਮਰਨ ਦਾ ਆਰਾਮ ਅਤੇ ਵਿੱਕੀ ਦਾ ਕਾਲਜ ਸਭ ਦਾਅ ਤੇ ਲੱਗਾ ਹੋਇਆ ਸੀ। ਸੂਰਜ ਨੇ ਖੁਦ ਨੂੰ ਸਮਝਾਇਆ, ਇਹ ਸਭ ਇੱਕ ਵਾਰ ਦਾ ਹੈ, ਕਰਜ਼ਾ ਉਤਰ ਜਾਵੇਗਾ ਅਤੇ ਫਿਰ ਉਹ ਕਦੇ ਪਲਟ ਕੇ ਸ਼ੇਰਾ ਵੱਲ ਨਹੀਂ ਦੇਖੇਗਾ।
ਪਹਿਲਾ ਅਧਿਕਾਰੀ ਖਿੜਕੀ ਦੇ ਕੋਲ ਆਇਆ। ਉਸ ਦੀਆਂ ਅੱਖਾਂ ਨਿਰਵਿਕਾਰ ਸਨ, ਆਵਾਜ਼ ਰੁੱਖੀ ਅਤੇ ਠੰਡੀ। ਕਿੱਥੋਂ ਆ ਰਹੇ ਹੋ? ਕੀ ਲੋੜ ਹੈ? ਆਖਰੀ ਮੰਜ਼ਿਲ? ਸੂਰਜ ਨੇ ਰੱਟੀਆਂ ਰਟਾਈਆਂ ਗੱਲਾਂ ਦੁਹਰਾਈਆਂ, ਹਾਲਾਂਕਿ ਉਸ ਦੀ ਜ਼ੁਬਾਨ ਸੁੱਕੀ ਹੋਈ ਸੀ ਅਤੇ ਆਵਾਜ਼ ਲੜਖੜਾ ਰਹੀ ਸੀ। ਅਧਿਕਾਰੀ ਨੇ ਉਸ ਨੂੰ ਸਕੈਨਿੰਗ ਮਸ਼ੀਨ ਤੋਂ ਗੁਜ਼ਰਨ ਦਾ ਇਸ਼ਾਰਾ ਕੀਤਾ। ਜਿਵੇਂ ਹੀ ਟਰੱਕ ਹੌਲੀ ਗਤੀ ਨਾਲ ਉਸ ਭਾਰੀ ਸਕੈਨਰ ਦੇ ਹੇਠਾਂ ਤੋਂ ਲੰਘਿਆ, ਸੂਰਜ ਦੀਆਂ ਸਾਹਾਂ ਥੰਮ ਗਈਆਂ। ਉਸ ਨੂੰ ਲੱਗਾ ਕਿ ਉਹ ਗੁਪਤ ਕੰਪਾਰਟਮੈਂਟ, ਜਿੱਥੇ ਉਹ ਅਣਜਾਣ ਬੋਝ ਛੁਪਿਆ ਸੀ, ਹੁਣ ਸਭ ਦੇ ਸਾਹਮਣੇ ਆ ਜਾਵੇਗਾ। ਹਰ ਸੈਕਿੰਡ ਇੱਕ ਘੰਟੇ ਵਰਗਾ ਸੀ। ਸਕੈਨ ਪੂਰਾ ਹੋਇਆ, ਹਰੀ ਬੱਤੀ ਜਲੀ। ਅਧਿਕਾਰੀ ਨੇ ਪਾਸਪੋਰਟ ਵਾਪਸ ਕੀਤਾ ਅਤੇ ਬਿਨਾਂ ਕਿਸੇ ਭਾਵਨਾ ਦੇ ਕਿਹਾ, ਅੱਗੇ ਵਧੋ। ਸੂਰਜ ਦੇ ਸਰੀਰ ਵਿੱਚ ਜਿਵੇਂ ਜਾਨ ਵਾਪਸ ਆਈ। ਉਸ ਨੇ ਕੱਸ ਕੇ ਸਟੀਅਰਿੰਗ ਵੀਲ ਫੜਿਆ, ਇੱਕ ਡੂੰਘੀ ਸਾਹ ਲਈ ਅਤੇ ਟਰੱਕ ਨੂੰ ਅੱਗੇ ਵਧਾਇਆ। ਉਹ ਬਚ ਗਿਆ ਸੀ। ਉਹ ਬਚ ਗਿਆ ਤੇ ਆਪਣੇ ਪਰਿਵਾਰ ਨੂੰ ਵੀ ਬਚਾ ਲਿਆ। ਕਰਜ਼ੇ ਦਾ ਬੋਝ ਹੁਣ ਹਟਣ ਵਾਲਾ ਸੀ। ਇੱਕ ਅਸੀਮ ਰਾਹਤ ਉਸ ਦੇ ਚਿਹਰੇ ਤੇ ਫੈਲੀ, ਪਰ ਇਹ ਰਾਹਤ ਸਿਰਫ ਤਿੰਨ ਸੈਕਿੰਡ ਦੀ ਸੀ। ਜਿਵੇਂ ਹੀ ਉਸ ਦਾ ਟਰੱਕ ਮੇਨ ਲੇਨ ਵਿੱਚ ਪਹੁੰਚਿਆ, ਉਸ ਨੂੰ ਇੱਕ ਜ਼ੋਰਦਾਰ ਹਾਰਨ ਅਤੇ ਇੱਕ ਲਾਲ ਚਮਕਦੀ ਬੱਤੀ ਦਿਖਾਈ ਦਿੱਤੀ। ਇੱਕ ਵੱਖਰੀ ਵਰਦੀ ਵਿੱਚ ਇੱਕ ਦੂਜਾ ਅਧਿਕਾਰੀ, ਜੋ ਜ਼ਿਆਦਾ ਤਜਰਬੇਕਾਰ ਅਤੇ ਗੰਭੀਰ ਦਿਖ ਰਿਹਾ ਸੀ, ਉਸ ਦੀ ਤਰਫ ਇਸ਼ਾਰਾ ਕਰ ਰਿਹਾ ਸੀ। ਪਿੱਛੇ ਹਟ ਜਾਓ, ਤੁਹਾਨੂੰ ਦੂਜੀ ਜਾਂਚ ਲਈ ਇੱਥੇ ਆਉਣਾ ਹੋਵੇਗਾ। ਉਸ ਅਧਿਕਾਰੀ ਦੀ ਆਵਾਜ਼ ਇੰਨੀ ਤਿੱਖੀ ਅਤੇ ਅਥਾਰਟੇਟਿਵ ਸੀ ਕਿ ਸੂਰਜ ਨੂੰ ਲੱਗਾ ਜਿਵੇਂ ਬਿਜਲੀ ਦਾ ਝਟਕਾ ਲੱਗਾ ਹੋਵੇ। ਉਸ ਦੀ ਸਾਰੀ ਖੁਸ਼ੀ, ਸਾਰੀ ਰਾਹਤ ਇੱਕ ਪਲ ਵਿੱਚ ਡਰ ਦੇ ਠੰਡੇ ਪਾਣੀ ਵਿੱਚ ਡੁੱਬ ਗਈ। ਉਸ ਨੇ ਹੌਲੀ ਗਤੀ ਨਾਲ ਟਰੱਕ ਨੂੰ ਉਸ ਆਈਸੋਲੇਟਿਡ ਲੇਨ ਵੱਲ ਮੋੜਿਆ, ਜਿੱਥੇ ਸਿਰਫ ਵੱਡੇ ਅਪਰਾਧਾਂ ਦੀ ਜਾਂਚ ਹੁੰਦੀ ਸੀ। ਇਹ ਜਗ੍ਹਾ ਮੁੱਖ ਕ੍ਰਾਸਿੰਗ ਤੋਂ ਦੂਰ, ਵੱਡੀਆਂ-ਵੱਡੀਆਂ ਲਾਈਟਾਂ ਅਤੇ ਭਾਰੀ ਉਪਕਰਨ ਨਾਲ ਭਰੀ ਹੋਈ ਸੀ। ਸੂਰਜ ਨੇ ਡਰਦੇ ਹੋਏ ਦੇਖਿਆ ਕਿ ਇੱਕ ਅਧਿਕਾਰੀ ਨੇ ਤੁਰੰਤ ਟਰੱਕ ਦੇ ਚਾਰੋਂ ਤਰਫ ਕੋਣ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਦੂਜੇ ਨੇ ਕੁਝ ਤਕਨੀਕੀ ਉਪਕਰਨ ਕੱਢੇ।
ਉਸ ਦਾ ਦਿਲ ਹੁਣ ਧੜਕ ਨਹੀਂ ਰਿਹਾ ਸੀ, ਸਗੋਂ ਸੀਨੇ ਦੇ ਅੰਦਰ ਹਥੌੜੇ ਮਾਰ ਰਿਹਾ ਸੀ। ਉਹ ਜਾਣਦਾ ਸੀ ਕਿ ਹੁਣ ਉਹ ਛੋਟੀ ਜਿਹੀ ਗਲਤੀ ਹੀ ਉਸ ਦੇ ਜੀਵਨ ਦਾ ਸਭ ਤੋਂ ਵੱਡਾ ਅੰਤ ਬਣਨ ਵਾਲੀ ਹੈ। "ਟਰੱਕ ਤੋਂ ਬਾਹਰ ਨਿਕਲੋ ਅਤੇ ਮੇਰੇ ਨਾਲ ਚੱਲੋ," ਅਧਿਕਾਰੀ ਨੇ ਸਖਤੀ ਨਾਲ ਕਿਹਾ। ਸੂਰਜ ਥਰਥਰਾਉਂਦੇ ਹੋਏ ਜ਼ਮੀਨ ਤੇ ਉਤਰਿਆ। ਉਸ ਨੂੰ ਲੱਗਾ ਜਿਵੇਂ ਉਸ ਦੇ ਪੈਰ ਜ਼ਮੀਨ ਵਿੱਚ ਧਸ ਗਏ ਹੋਣ। ਅਧਿਕਾਰੀਆਂ ਨੇ ਟਰੱਕ ਦੀ ਅੰਦਰੂਨੀ ਜਾਂਚ ਸ਼ੁਰੂ ਕਰ ਦਿੱਤੀ। ਉਹ ਇੰਜਨ, ਟਾਇਰਾਂ ਅਤੇ ਫਰੇਮ ਦੇ ਹਰ ਛੋਟੇ ਹਿੱਸੇ ਨੂੰ ਛੂਹ ਰਹੇ ਸਨ, ਸੁੰਘ ਰਹੇ ਸਨ। ਤਾਂ ਹੀ ਉਹਨਾਂ ਦੋਵਾਂ ਦੀਆਂ ਨਿਗਾਹਾਂ ਇੱਕੋ ਸਮੇਂ ਟਰੱਕ ਦੇ ਉਸ ਵਿਸ਼ੇਸ਼ ਭਾਗ ਤੇ ਟਿਕੀਆਂ, ਜਿਸ ਨੂੰ ਸੂਰਜ ਨੇ ਪਿਛਲੀ ਰਾਤ ਹਨੇਰੇ ਵਿੱਚ ਦੇਖਿਆ ਸੀ। ਇੱਕ ਅਧਿਕਾਰੀ ਨੇ ਦੂਜੇ ਨੂੰ ਸਿਰ ਹਿਲਾ ਕੇ ਇਸ਼ਾਰਾ ਕੀਤਾ ਅਤੇ ਫਿਰ ਇੱਕ ਅਜੀਬ ਜਿਹਾ ਲੰਬਾ ਜਿਹਾ ਔਜ਼ਾਰ ਬਾਹਰ ਕੱਢਿਆ। ਸੂਰਜ ਦੀਆਂ ਅੱਖਾਂ ਫੱਟੀਆਂ ਦੀਆਂ ਫੱਟੀਆਂ ਰਹਿ ਗਈਆਂ। ਉਸ ਦਾ ਗਲਾ ਸੁੱਕ ਗਿਆ। ਉਹ ਬਸ ਇਹੀ ਦੁਆ ਕਰ ਰਿਹਾ ਸੀ ਕਿ ਕਾਸ਼ ਉਹ ਟਰੱਕ ਰੁਕ ਜਾਵੇ, ਕਾਸ਼ ਉਹ ਸਮਾਂ ਥੰਮ ਜਾਵੇ। ਅਧਿਕਾਰੀ ਉਸ ਗੁਪਤ ਕੰਪਾਰਟਮੈਂਟ ਦੇ ਬਿਲਕੁਲ ਕੋਲ ਗੋਡਿਆਂ ਭਾਰ ਬੈਠ ਗਿਆ। ਔਜ਼ਾਰ ਨੂੰ ਉਸ ਜਗ੍ਹਾ ਤੇ ਰੱਖਿਆ ਜਿੱਥੇ ਕੱਲ੍ਹ ਰਾਤ ਸ਼ਹਿਰਾਂ ਦੇ ਆਦਮੀਆਂ ਨੇ ਕੁਝ ਛੁਪਾਇਆ ਸੀ। ਅਧਿਕਾਰੀ ਨੇ ਉਸ ਅਜੀਬ ਜਿਹੇ ਔਜ਼ਾਰ ਨੂੰ ਗੁਪਤ ਕੰਪਾਰਟਮੈਂਟ ਦੇ ਜੋੜ ਤੇ ਰੱਖਿਆ ਅਤੇ ਇੱਕ ਜ਼ੋਰਦਾਰ ਝਟਕਾ ਦਿੱਤਾ। ਚਰ ਦੀ ਇੱਕ ਭਿਆਨਕ ਆਵਾਜ਼ ਆਈ, ਜਿਵੇਂ ਕੋਈ ਪੁਰਾਣੀ ਹੱਡੀ ਟੁੱਟ ਗਈ ਹੋਵੇ। ਸੂਰਜ ਦੀਆਂ ਅੱਖਾਂ ਦਰਦ ਅਤੇ ਡਰ ਨਾਲ ਬੰਦ ਹੋ ਗਈਆਂ। ਉਹ ਚੀਕਣਾ ਚਾਹੁੰਦਾ ਸੀ, "ਨਾ ਖੋਲੋ, ਮੈਨੂੰ ਨਹੀਂ ਪਤਾ ਇਸ ਵਿੱਚ ਕੀ ਹੈ," ਪਰ ਉਸ ਦੀ ਜ਼ੁਬਾਨ ਸਾਥ ਨਹੀਂ ਦੇ ਰਹੀ ਸੀ। ਉਹ ਬਸ ਖੜਾ ਰਿਹਾ, ਆਪਣੀ ਸਜ਼ਾ ਦਾ ਇੰਤਜ਼ਾਰ ਕਰਦੇ ਜਿਵੇਂ ਕੋਈ ਅਪਰਾਧੀ। ਕੰਪਾਰਟਮੈਂਟ ਦਾ ਢੱਕਣ ਖੁੱਲ੍ਹਦੇ ਹੀ ਅੰਦਰ ਦਾ ਭਿਆਨਕ ਰਾਜ਼ ਰੌਸ਼ਨੀ ਵਿੱਚ ਆ ਗਿਆ। ਅਧਿਕਾਰੀ ਨੇ ਅੰਦਰ ਝਾਕਿਆ, ਫਿਰ ਆਪਣੀ ਟਾਰਚ ਦੀ ਤੇਜ਼ ਰੌਸ਼ਨੀ ਪਾਈ। ਅਗਲੇ ਹੀ ਪਲ ਅਧਿਕਾਰੀਆਂ ਦੀ ਅੱਖਾਂ ਵਿੱਚ ਹੈਰਾਨੀ ਨਹੀਂ, ਸਗੋਂ ਇੱਕ ਠੰਡੀ ਪੇਸ਼ੇਵਰ ਪੁਸ਼ਟੀ ਸੀ। ਉਹਨਾਂ ਨੇ ਪਿੱਛੇ ਮੁੜ ਕੇ ਆਪਣੇ ਸਾਥੀ ਨੂੰ ਦੇਖਿਆ ਅਤੇ ਸਿਰਫ ਦੋ ਸ਼ਬਦ ਕਹੇ, ਵੀਹ ਪਲੱਸ।
ਸੂਰਜ ਸਮਝ ਨਹੀਂ ਪਾਇਆ ਕਿ ਇਸ ਦਾ ਕੀ ਮਤਲਬ ਹੈ। ਤਾਂ ਹੀ ਅਧਿਕਾਰੀਆਂ ਨੇ ਇੱਕ-ਇੱਕ ਕਰਕੇ ਅੰਦਰੋਂ ਲਿਪਟਿਆ ਹੋਇਆ ਸਮਾਨ ਕੱਢਣਾ ਸ਼ੁਰੂ ਕੀਤਾ। ਉਹ ਕੋਈ ਇਲੈਕਟ੍ਰੋਨਿਕ ਸਮਾਨ ਨਹੀਂ ਸੀ, ਕੋਈ ਬ੍ਰਾਂਡਡ ਕੱਪੜਾ ਨਹੀਂ ਸੀ। ਉਹ ਵੱਡੇ-ਵੱਡੇ ਭੂਰੇ ਰੰਗ ਦੇ ਟੇਪ ਵਿੱਚ ਲਿਪਟੇ ਹੋਏ ਇੱਟ ਵਰਗੇ ਪੈਕੇਟ ਸਨ। ਜਿਵੇਂ ਹੀ ਪਹਿਲਾ ਪੈਕੇਟ ਜ਼ਮੀਨ ਤੇ ਡਿੱਗਿਆ, ਅਧਿਕਾਰੀ ਨੇ ਉਸ ਦਾ ਇੱਕ ਕੋਨਾ ਚਾਕੂ ਨਾਲ ਖੋਲ੍ਹਿਆ। ਪੈਕੇਟ ਦੇ ਅੰਦਰੋਂ ਨਿਕਲਿਆ ਸਫੇਦ ਮਹੀਨ ਪਾਊਡਰ। ਸੂਰਜ ਦਾ ਦਿਮਾਗ ਸੁੰਨ ਰਹਿ ਗਿਆ। ਇਹ ਕੋਕੀਨ ਸੀ। ਇਹ ਕੋਈ ਛੋਟਾ ਜਿਹਾ ਕੰਮ ਨਹੀਂ ਸੀ। ਇਹ ਸੀ ਕੈਨੇਡਾ ਦੀ ਸਭ ਤੋਂ ਵੱਡੀ ਤਸਕਰੀ, ਸਤੱਤਰ ਕਿਲੋਗ੍ਰਾਮ, ਜਿਸ ਦੀ ਬਾਜ਼ਾਰ ਕੀਮਤ ਸੱਤ ਮਿਲੀਅਨ ਡਾਲਰ ਸੀ। ਸੂਰਜ ਦੇ ਕੰਨ ਸੁੰਨ ਹੋ ਗਏ। ਉਸ ਨੂੰ ਸ਼ੇਰਾ ਦੀ ਧਮਕੀ ਯਾਦ ਆਈ, ਵਿੱਕੀ ਦੀ ਫੀਸ ਯਾਦ ਆਈ ਅਤੇ ਸਿਮਰਨ ਦੀ ਪਿਆਰ ਭਰੀ ਮੁਸਕਾਨ ਯਾਦ ਆਈ। ਉਸਨੇ ਉਹਨਾਂ ਚਿਹਰਿਆਂ ਨੂੰ ਬਚਾਉਣ ਲਈ ਖੁਦ ਨੂੰ ਇੱਕ ਅੰਤਰਰਾਸ਼ਟਰੀ ਡਰੱਗ ਤਸਕਰ ਬਣਾ ਲਿਆ ਸੀ। "ਇਹ ਮੇਰਾ ਨਹੀਂ ਹੈ, ਮੈਨੂੰ ਫਸਾਇਆ ਗਿਆ ਹੈ, ਮੈਨੂੰ ਸੱਚਮੁੱਚ ਨਹੀਂ ਪਤਾ ਸੀ," ਸੂਰਜ ਜ਼ੋਰ ਨਾਲ ਚੀਕਿਆ। ਉਸ ਦੀ ਆਵਾਜ਼ ਡਰ ਅਤੇ ਨਿਰਾਸ਼ਾ ਨਾਲ ਟੁੱਟੀ ਹੋਈ ਸੀ। ਉਸਨੇ ਦੋਵੇਂ ਹੱਥ ਉੱਪਰ ਚੁੱਕੇ, ਜਿਵੇਂ ਆਤਮ ਸਮਰਪਣ ਕਰ ਰਿਹਾ ਹੋਵੇ। ਉਹ ਟੁੱਟ ਚੁੱਕਾ ਸੀ। ਇੱਕ ਪਲ ਪਹਿਲਾਂ ਤੱਕ ਉਹ ਇੱਕ ਮਜਬੂਰ ਆਦਮੀ ਸੀ ਜੋ ਆਪਣੇ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਉਹ ਇੱਕ ਅਪਰਾਧੀ ਸੀ ਜਿਸ ਨੂੰ ਦੁਨੀਆ ਤਸਕਰ ਕਹੇਗੀ।
ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨੇ ਤੁਰੰਤ ਉਸ ਨੂੰ ਹੱਥਕੜੀ ਪਹਿਨਾ ਦਿੱਤੀ। ਲੋਹੇ ਦੀ ਉਹ ਠੰਡੀ ਜ਼ੰਜੀਰ ਉਸ ਦੇ ਹੱਥਾਂ ਵਿੱਚ ਇੰਜ ਕੱਸ ਗਈ ਜਿਵੇਂ ਵਿਸ਼ਵਾਸਘਾਤ ਦੀ ਜ਼ੰਜੀਰ ਹੋਵੇ। ਉਸ ਦਾ ਟਰੱਕ, ਉਸ ਦਾ ਆਜ਼ਾਦੀ ਦਾ ਪ੍ਰਤੀਕ, ਹੁਣ ਇੱਕ ਸਬੂਤ ਸੀ। ਜਦੋਂ ਉਸ ਨੂੰ ਗੱਡੀ ਵਿੱਚ ਬਿਠਾਇਆ ਜਾ ਰਿਹਾ ਸੀ, ਤਾਂ ਉਸ ਦੀ ਨਿਗਾਹ ਦੂਰ ਕੈਲਗਰੀ ਵੱਲ ਸਨ। ਉਸ ਨੂੰ ਆਪਣੀ ਧੀੜੀ ਕਿੰਮੀ ਦਾ ਮਾਸੂਮ ਚਿਹਰਾ ਯਾਦ ਆਇਆ। ਉਸ ਨੂੰ ਲੱਗਾ ਜਿਵੇਂ ਸਿਮਰਨ ਨੇ ਉਸ ਨੂੰ ਧੋਖੇ ਦੇ ਇਸ ਦਲਦਲ ਵਿੱਚ ਜਾਣ ਬੁੱਝ ਕੇ ਧੱਕ ਦਿੱਤਾ ਹੋਵੇ ਤਾਂ ਕਿ ਉਹ ਘਰ ਤੋਂ ਦੂਰ ਹੋ ਜਾਵੇ। ਉਹ ਜਾਣਦਾ ਸੀ ਕਿ ਉਸਨੇ ਗਲਤ ਕੰਮ ਕੀਤਾ ਹੈ, ਪਰ ਉਸ ਨੂੰ ਹੁਣ ਵੀ ਉਮੀਦ ਸੀ ਕਿ ਸਿਮਰਨ ਅਤੇ ਵਿੱਕੀ ਉਸ ਦੇ ਬਚਾਅ ਵਿੱਚ ਗਵਾਹੀ ਦੇਣਗੇ। ਉਸ ਨੂੰ ਨਹੀਂ ਪਤਾ ਸੀ ਕਿ ਜਿਸ ਭਰੋਸੇ ਦੇ ਸਹਾਰੇ ਉਹ ਜੀ ਰਿਹਾ ਸੀ, ਉਹੀ ਉਸ ਦੀ ਕਬਰ ਪੁੱਟ ਰਿਹਾ ਸੀ। ਸੂਰਜ ਨੂੰ ਉਸ ਵਕਤ ਕੀ ਪਤਾ ਸੀ ਕਿ ਇਹ ਤਾਂ ਸਿਰਫ ਸ਼ੁਰੂਆਤ ਸੀ। ਸਭ ਤੋਂ ਵੱਡਾ ਸਦਮਾ ਤਾਂ ਅਦਾਲਤ ਦੀ ਜਾਂਚ ਦੌਰਾਨ ਸਾਹਮਣੇ ਆਉਣ ਵਾਲਾ ਸੀ, ਜਦੋਂ ਪੁਲਿਸ ਸ਼ੇਰਾ ਦੇ ਫੋਨ ਦੀ ਰਿਕਾਰਡਿੰਗ ਖੰਗਾਲੇਗੀ। ਸੂਰਜ ਦੀ ਦੁਨੀਆ ਇੱਕ ਹਨੇਰੀ ਕੋਠੜੀ ਵਿੱਚ ਸਿਮਟ ਗਈ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਨਾਲ ਕੀ ਹੋਇਆ। ਉਹ ਜਾਣਦਾ ਸੀ ਕਿ ਉਸਨੇ ਗਲਤ ਕੀਤਾ ਹੈ, ਪਰ ਉਸ ਨੂੰ ਹੁਣ ਵੀ ਸਿਮਰਨ ਦੇ ਪਿਆਰ ਤੇ ਅਤੇ ਵਿੱਕੀ ਦੀ ਮਜਬੂਰੀ ਤੇ ਯਕੀਨ ਸੀ। ਉਸ ਨੂੰ ਲੱਗਾ ਕਿ ਉਹ ਡਰ ਦੇ ਮਾਰੇ ਪੁਲਿਸ ਨੂੰ ਸੱਚ ਨਹੀਂ ਦੱਸ ਰਹੇ ਹੋਣਗੇ। ਅਦਾਲਤ ਵਿੱਚ ਸੂਰਜ ਦੇ ਵਕੀਲ ਨੇ ਤਰਕ ਦਿੱਤਾ ਕਿ ਉਹ ਸਿਰਫ ਇੱਕ ਮੋਹਰਾ ਸੀ ਜਿਸ ਨੂੰ ਕਰਜ਼ੇ ਕਾਰਨ ਫਸਾਇਆ ਗਿਆ। ਮਾਮਲੇ ਦੀ ਜਾਂਚ ਕਰ ਰਹੀ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਅਤੇ ਬਾਰਡਰ ਏਜੰਸੀ ਨੇ ਹੁਣ ਸ਼ੇਰਾ ਅਤੇ ਉਸ ਦੇ ਸਹਿਯੋਗੀਆਂ ਤੇ ਧਿਆਨ ਕੇਂਦਰਿਤ ਕੀਤਾ। ਪੁਲਿਸ ਨੇ ਜਦੋਂ ਸ਼ੇਰਾ ਨੂੰ ਫੜਿਆ ਅਤੇ ਉਸ ਦੇ ਫੋਨ ਅਤੇ ਲੈਪਟਾਪ ਦੀ ਗਹਿਨ ਜਾਂਚ ਕੀਤੀ, ਤਾਂ ਉਹਨਾਂ ਨੂੰ ਇੱਕ ਚੌਂਕਾਉਣ ਵਾਲੀ ਆਡੀਓ ਰਿਕਾਰਡਿੰਗ ਮਿਲੀ। ਇਹ ਰਿਕਾਰਡਿੰਗ ਸਿਰਫ ਸ਼ੇਰਾ ਦੇ ਗਿਰੋਹ ਨੂੰ ਹੀ ਨਹੀਂ, ਬਲਕਿ ਸੂਰਜ ਦੀ ਪੂਰੀ ਜ਼ਿੰਦਗੀ ਦੀ ਨੀਂਹ ਨੂੰ ਹਿਲਾਉਣ ਵਾਲੀ ਸੀ। ਰਿਕਾਰਡਿੰਗ ਵਿੱਚ ਤਿੰਨ ਆਵਾਜ਼ਾਂ ਸਨ: ਸ਼ੇਰਾ, ਵਿੱਕੀ ਅਤੇ ਸਿਮਰਨ। ਅਦਾਲਤ ਵਿੱਚ ਜਦੋਂ ਉਹ ਰਿਕਾਰਡਿੰਗ ਚਲਾਈ ਗਈ, ਤਾਂ ਹਾਲ ਵਿੱਚ ਸੁੰਨਸਾਨ ਛਾ ਗਿਆ। ਉਹ ਆਵਾਜ਼ ਜਿਸ ਨੂੰ ਸੁਣ ਕੇ ਸੂਰਜ ਨੇ ਆਪਣੀ ਜ਼ਿੰਦਗੀ ਦੀ ਹਰ ਕੁਰਬਾਨੀ ਦਿੱਤੀ ਸੀ, ਹੁਣ ਧੋਖੇ ਅਤੇ ਸਾਜ਼ਿਸ਼ ਦੇ ਸ਼ਬਦ ਬੋਲ ਰਹੀ ਸੀ। ਸਿਮਰਨ ਦੀ ਆਵਾਜ਼ ਠੰਡੀ ਅਤੇ ਕਠੋਰ: "ਹਾਂ, ਸਭ ਕੁਝ ਪਲਾਨ ਦੇ ਮੁਤਾਬਕ ਹੋਇਆ। ਹੁਣ ਉਹ ਘੱਟੋ-ਘੱਟ ਵੀਹ ਸਾਲ ਲਈ ਜੇਲ੍ਹ ਜਾਵੇਗਾ, ਘਰ ਤੇ ਸਾਡਾ ਕਬਜ਼ਾ ਹੋ ਜਾਵੇਗਾ ਅਤੇ ਵਿੱਕੀ ਕੋਲੋਂ ਵੀ ਚੰਗੇ ਪੈਸੇ ਹੋਣਗੇ।" ਵਿੱਕੀ ਦੀ ਆਵਾਜ਼ ਉਤਸ਼ਾਹਿਤ: "ਜੀਜਾ ਜੀ ਨੂੰ ਲੱਗਾ ਕਿ ਮੈਂ ਕਾਲਜ ਦੀ ਫੀਸ ਲਈ ਰੋ ਰਿਹਾ ਹਾਂ। ਉਹਨਾਂ ਨੇ ਅੱਖ ਬੰਦ ਕਰਕੇ ਭਰੋਸਾ ਕੀਤਾ। ਹੁਣ ਅਸੀਂ ਆਰਾਮ ਦੀ ਜ਼ਿੰਦਗੀ ਜੀਵਾਂਗੇ ਅਤੇ ਉਹਨਾਂ ਪੈਸਿਆਂ ਨਾਲ ਨਵਾਂ ਬਿਜ਼ਨਸ ਸ਼ੁਰੂ ਕਰਾਂਗੇ।"
ਸ਼ੇਰਾ ਦੀ ਆਵਾਜ਼ ਹੱਸਦੇ ਹੋਏ, "ਬਸ ਮੇਰੇ ਪਿਆਰੇ, ਹੁਣ ਤੈਨੂੰ ਉਸ ਗਰੀਬ ਟਰੱਕ ਡਰਾਈਵਰ ਦੀ ਬੀਵੀ ਬਣ ਕੇ ਨਾਟਕ ਨਹੀਂ ਕਰਨਾ ਪਵੇਗਾ।" ਧੋਖਾ ਇੰਨਾ ਡੂੰਘਾ ਸੀ ਕਿ ਅਦਾਲਤ ਵਿੱਚ ਬੈਠੇ ਲੋਕਾਂ ਦੀ ਰੂਹ ਕੰਬ ਗਈ। ਇਹ ਪਤਾ ਚੱਲਿਆ ਕਿ ਸਿਮਰਨ ਅਤੇ ਸ਼ੇਰਾ ਦਾ ਪਿਛਲੇ ਇੱਕ ਸਾਲ ਤੋਂ ਚੱਕਰ ਯਾਨੀ ਇਲੀਗਲ ਅਫੇਅਰ ਚੱਲ ਰਿਹਾ ਸੀ। ਸਿਮਰਨ ਸੂਰਜ ਦੇ ਪੈਸੇ ਤੇ ਐਸ਼ੋ ਆਰਾਮ ਕਰਨਾ ਚਾਹੁੰਦੀ ਸੀ, ਪਰ ਸੂਰਜ ਘਰ ਵੇਚਣਾ ਜਾਂ ਸਿਮਰਨ ਦੇ ਨਾਮ ਤੇ ਕੋਈ ਵੱਡੀ ਪ੍ਰਾਪਰਟੀ ਕਰਨਾ ਨਹੀਂ ਚਾਹੁੰਦਾ ਸੀ। ਉਸਨੇ ਆਪਣੀ ਪਤਨੀ ਅਤੇ ਸਾਲੇ ਨੂੰ ਬਚਾਉਣ ਲਈ ਨਹੀਂ, ਸਗੋਂ ਉਹਨਾਂ ਦੀ ਸਾਜ਼ਿਸ਼ ਪੂਰੀ ਕਰਨ ਲਈ ਉਹ ਕਰਜ਼ਾ ਲਿਆ ਸੀ।
ਵਿੱਕੀ ਦੀ ਕਾਲਜ ਫੀਸ ਅਤੇ ਕਰਜ਼ਾ ਕੇਵਲ ਇੱਕ ਜਾਲ ਸੀ ਤਾਂ ਕਿ ਸੂਰਜ ਨੂੰ ਮਜਬੂਰ ਦਿਖਾ ਕੇ ਉਸ ਨੂੰ ਉਹ ਘਾਤਕ ਡਰੱਗਸ ਡਿਲੀਵਰ ਕਰਨ ਲਈ ਤਿਆਰ ਕੀਤਾ ਜਾ ਸਕੇ। ਉਹ ਜਾਣਦੇ ਸਨ ਕਿ ਬਾਰਡਰ ਤੇ ਡਰੱਗਸ ਫੜੀ ਜਾਵੇਗੀ ਅਤੇ ਸੂਰਜ ਜੇਲ੍ਹ ਚਲਾ ਜਾਵੇਗਾ, ਜਿਸ ਨਾਲ ਉਹਨਾਂ ਨੂੰ ਘਰ ਅਤੇ ਸਾਰਾ ਪੈਸਾ ਮਿਲ ਜਾਵੇਗਾ। ਸੂਰਜ ਜੇਲ੍ਹ ਦੀ ਕੋਠੜੀ ਵਿੱਚ ਇਹ ਰਿਕਾਰਡਿੰਗ ਸੁਣ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ, ਸਗੋਂ ਜ਼ਿੰਦਗੀ ਦਾ ਦਰਦ ਵਹਿ ਰਿਹਾ ਸੀ। ਜਿਸ ਪਤਨੀ ਲਈ ਉਸਨੇ ਆਪਣੀ ਜਵਾਨੀ ਅਤੇ ਮਿਹਨਤ ਕੁਰਬਾਨ ਕੀਤੀ, ਜਿਸ ਨੇ ਉਸ ਦੀ ਧੀ ਨੂੰ ਜਨਮ ਦਿੱਤਾ, ਉਸਨੇ ਹੀ ਉਸ ਨੂੰ ਮੌਤ ਦੇ ਮੂੰਹ ਵਿੱਚ ਧੱਕਣ ਦੀ ਪੂਰੀ ਪਲੈਨਿੰਗ ਕੀਤੀ ਸੀ। ਸੂਰਜ ਨੂੰ ਹੁਣ ਪਤਾ ਚੱਲਿਆ ਕਿ ਉਹ ਇੱਕ ਅਪਰਾਧੀ ਤੋਂ ਨਹੀਂ, ਸਗੋਂ ਆਪਣੇ ਹੀ ਘਰ ਦੇ ਸ਼ੈਤਾਨਾਂ ਤੋਂ ਹਾਰ ਗਿਆ ਸੀ। ਉਸ ਦਾ ਸਭ ਤੋਂ ਵੱਡਾ ਅਪਰਾਧ ਡਰੱਗਸ ਤਸਕਰੀ ਨਹੀਂ ਸੀ, ਸਗੋਂ ਆਪਣੀ ਪਤਨੀ ਅਤੇ ਸਾਲੇ ਤੇ ਕੀਤਾ ਗਿਆ ਅੰਨ੍ਹਾ ਵਿਸ਼ਵਾਸ ਸੀ। ਸਿਮਰਨ, ਵਿੱਕੀ ਅਤੇ ਸ਼ੇਰਾ ਨੂੰ ਕੋਰਟ ਰੂਮ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ। ਸਿਮਰਨ ਨੇ ਇੱਕ ਵਾਰ ਵੀ ਮੁੜ ਕੇ ਸੂਰਜ ਨੂੰ ਨਹੀਂ ਦੇਖਿਆ। ਉਸ ਦੇ ਚਿਹਰੇ ਤੇ ਦੋਸ਼ ਨਹੀਂ, ਸਗੋਂ ਸਿਰਫ ਨਾਕਾਮ ਹੋਣ ਦਾ ਗੁੱਸਾ ਸੀ। ਸੂਰਜ ਹੁਣ ਵੀ ਸਲਾਖਾਂ ਦੇ ਪਿੱਛੇ ਸੀ, ਪਰ ਉਸ ਦਾ ਦਿਲ ਹੁਣ ਹੰਝੂਆਂ ਤੋਂ ਖਾਲੀ ਹੋ ਚੁੱਕਾ ਸੀ। ਉਹ ਜਾਣਦਾ ਸੀ ਕਿ ਹੁਣ ਉਸ ਦੀ ਲੜਾਈ ਕਾਨੂੰਨ ਨਾਲ ਨਹੀਂ, ਸਗੋਂ ਇਸ ਡੂੰਘੇ ਵਿਸ਼ਵਾਸਘਾਤ ਨਾਲ ਹੈ। ਅਦਾਲਤ ਦੇ ਹਾਲ ਵਿੱਚ ਸੁੰਨਸਾਨ ਸੀ। ਜੱਜ ਦਾ ਅੰਤਮ ਫੈਸਲਾ ਆਉਣ ਵਾਲਾ ਸੀ। ਸੂਰਜ ਸਲਾਖਾਂ ਦੇ ਪਿੱਛੇ ਹੁਣ ਜ਼ਰਾ ਵੀ ਡਰਿਆ ਹੋਇਆ ਨਹੀਂ ਸੀ। ਉਸ ਦੇ ਚਿਹਰੇ ਤੇ ਹੁਣ ਡਰ ਨਹੀਂ ਸੀ, ਸਗੋਂ ਇੱਕ ਡੂੰਘੀ ਨਿਰਾਸ਼ਾ ਅਤੇ ਨਾਲ ਹੀ ਇੱਕ ਅਜੀਬ ਜਿਹੀ ਸ਼ਾਂਤੀ ਸੀ। ਜਿਸ ਦਿਨ ਉਸਨੇ ਆਪਣੀ ਪਤਨੀ ਅਤੇ ਸਾਲੇ ਦੀਆਂ ਆਵਾਜ਼ਾਂ ਵਿੱਚ ਸਾਜ਼ਿਸ਼ ਸੁਣੀ ਸੀ, ਉਸੇ ਦਿਨ ਉਸ ਦੇ ਜੀਵਨ ਦਾ ਸਭ ਤੋਂ ਵੱਡਾ ਹਨੇਰਾ ਛਟ ਗਿਆ ਸੀ। ਉਹ ਭੌਤਿਕ ਤੌਰ ਤੇ ਤਾਂ ਹੁਣ ਵੀ ਜੇਲ੍ਹ ਵਿੱਚ ਸੀ, ਪਰ ਭਾਵਨਾਤਮਕ ਤੌਰ ਤੇ ਉਹ ਮੁਕਤ ਹੋ ਚੁੱਕਾ ਸੀ। ਫੈਸਲਾ ਆਇਆ। ਜੱਜ ਨੇ ਸਾਫ਼ ਕਿਹਾ ਕਿ ਸਿਮਰਨ, ਵਿੱਕੀ ਅਤੇ ਸ਼ੇਰਾ ਨੇ ਮਿਲ ਕੇ ਸੂਰਜ ਸਿੰਘ ਸਲਾਰੀਆ ਨੂੰ ਸਿਰਫ ਫਸਾਇਆ ਹੀ ਨਹੀਂ, ਸਗੋਂ ਇੱਕ ਅੰਤਰਰਾਸ਼ਟਰੀ ਅਪਰਾਧ ਕਰਨ ਲਈ ਭਾਵਨਾਤਮਕ ਤੌਰ ਤੇ ਮਜਬੂਰ ਕੀਤਾ। ਸਾਜ਼ਿਸ਼, ਧੋਖਾਧੜੀ ਅਤੇ ਵਿਸ਼ਵਾਸਘਾਤ ਦੇ ਗੰਭੀਰ ਦੋਸ਼ਾਂ ਦੇ ਤਹਿਤ ਉਹਨਾਂ ਨੂੰ ਕਠੋਰ ਸਜ਼ਾ ਸੁਣਾਈ ਗਈ, ਜੋ ਉਹਨਾਂ ਦੇ ਕੀਤੇ ਗਏ ਗੁਨਾਹ ਦੀ ਗੰਭੀਰਤਾ ਨੂੰ ਦਰਸਾਉਂਦੀ ਸੀ। ਪਰ ਕਾਨੂੰਨ ਕਾਨੂੰਨ ਹੁੰਦਾ ਹੈ। ਸੂਰਜ ਨੇ ਡਰੱਗਸ ਦੀ ਤਸਕਰੀ ਦੀ ਕੋਸ਼ਿਸ਼ ਕੀਤੀ, ਭਾਵੇਂ ਅਣਜਾਣੇ ਵਿੱਚ। ਕੋਰਟ ਨੇ ਉਸ ਦੀ ਅਣਜਾਣੇ ਵਿੱਚ ਭਾਗੀਦਾਰੀ ਅਤੇ ਪੀੜਤ ਹੋਣ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਦੀ ਸਜ਼ਾ ਨੂੰ ਕਾਫੀ ਘੱਟ ਕਰ ਦਿੱਤਾ। ਇਹ ਸਜ਼ਾ ਉਸ ਦੇ ਅਪਰਾਧ ਲਈ ਸੀ, ਪਰ ਉਸ ਦੀ ਅਸਲੀ ਮੁਕਤੀ ਤਾਂ ਸਾਜ਼ਿਸ਼ ਦੇ ਪਰਦਾਫਾਸ਼ ਹੋਣ ਦੇ ਨਾਲ ਹੀ ਹੋ ਗਈ ਸੀ। ਸੂਰਜ ਜੇਲ੍ਹ ਜਾਣ ਤੋਂ ਪਹਿਲਾਂ ਆਪਣੀ ਧੀ ਕਿੰਮੀ ਨੂੰ ਮਿਲਿਆ। ਸਿਮਰਨ ਅਤੇ ਵਿੱਕੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਕਿੰਮੀ ਨੂੰ ਹੁਣ ਉਸ ਦੀ ਦਾਦੀ ਸੰਭਾਲ ਰਹੀ ਸਨ। ਕਿੰਮੀ ਨੇ ਜਦੋਂ ਆਪਣੇ ਪਿਤਾ ਨੂੰ ਵਰਦੀ ਵਿੱਚ ਦੇਖਿਆ ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਸੂਰਜ ਨੇ ਕਿੰਮੀ ਦਾ ਛੋਟਾ ਜਿਹਾ ਹੱਥ ਆਪਣੇ ਹੱਥਾਂ ਵਿੱਚ ਲਿਆ। ਉਹ ਗੋਡਿਆਂ ਭਾਰ ਝੁਕਿਆ ਅਤੇ ਆਪਣੀ ਧੀ ਦੇ ਮੱਥੇ ਨੂੰ ਚੁੰਮ ਲਿਆ। ਉਸ ਦੀਆਂ ਅੱਖਾਂ ਨਮ ਸਨ, ਪਰ ਬੁੱਲ੍ਹ ਮੁਸਕਰਾ ਰਹੇ ਸਨ। "ਪਾਪਾ ਨੇ ਕੋਈ ਗਲਤੀ ਨਹੀਂ ਕੀਤੀ ਬੇਟਾ," ਉਸਨੇ ਫੁਸਫੁਸਾਉਂਦੇ ਹੋਏ ਕਿਹਾ। "ਪਾਪਾ ਬਸ ਇੱਕ ਬੁਰੇ ਸੁਪਨੇ ਵਿੱਚੋਂ ਗੁਜ਼ਰੇ ਹਨ, ਪਰ ਹੁਣ ਉਹ ਬੁਰਾ ਸੁਪਨਾ ਟੁੱਟ ਗਿਆ ਹੈ।"
ਤੂੰ ਬਸ ਇਹ ਯਾਦ ਰੱਖਣਾ ਕਿੰਮੀ, ਕਿ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਸੱਚ। ਸੱਚ ਹਮੇਸ਼ਾ ਜਿੱਤਦਾ ਹੈ, ਭਾਵੇਂ ਕਿੰਨੀ ਵੀ ਦੇਰ ਲੱਗੇ। ਉਸ ਪਲ ਸੂਰਜ ਨੇ ਮਹਿਸੂਸ ਕੀਤਾ ਕਿ ਉਸ ਦਾ ਸਭ ਤੋਂ ਵੱਡਾ ਨੁਕਸਾਨ ਧਨ ਦੌਲਤ ਜਾਂ ਆਜ਼ਾਦੀ ਦਾ ਨਹੀਂ ਸੀ, ਸਗੋਂ ਉਸ ਵਿਸ਼ਵਾਸ ਦਾ ਸੀ ਜੋ ਉਸਨੇ ਇੱਕ ਗਲਤ ਰਿਸ਼ਤੇ ਤੇ ਕੀਤਾ। ਉਸਨੇ ਆਪਣੀ ਪਤਨੀ ਅਤੇ ਸਾਲੇ ਦੇ ਲਾਲਚ ਲਈ ਆਪਣੇ ਜੀਵਨ ਦੇ ਸੱਤ ਮਿਲੀਅਨ ਡਾਲਰ ਦਾਅ ਤੇ ਲਗਾਏ, ਜਦੋਂ ਕਿ ਉਹ ਉਸ ਨੂੰ ਹੀ ਬਲੀ ਦਾ ਬੱਕਰਾ ਬਣਾ ਰਹੇ ਸਨ।
ਸੂਰਜ ਲਈ ਇਹ ਕਹਾਣੀ ਇੱਕ ਦਰਦਨਾਕ ਅੰਤ ਨਹੀਂ ਸੀ, ਸਗੋਂ ਇੱਕ ਨਵੀਂ ਸ਼ੁਰੂਆਤ ਸੀ। ਦੋਸਤੋ, ਸੂਰਜ ਦੀ ਕਹਾਣੀ ਸਾਨੂੰ ਇੱਕ ਕੌੜਾ ਸਬਕ ਸਿਖਾਉਂਦੀ ਹੈ। ਸਭ ਤੋਂ ਵੱਡਾ ਧੋਖਾ ਅਕਸਰ ਕਿਸੇ ਅਣਜਾਣ ਦੁਸ਼ਮਣ ਤੋਂ ਨਹੀਂ, ਸਗੋਂ ਆਪਣੇ ਸਭ ਤੋਂ ਕਰੀਬੀ ਰਿਸ਼ਤੇ ਤੋਂ ਆਉਂਦਾ ਹੈ। ਜਦੋਂ ਤੁਸੀਂ ਆਪਣਿਆਂ ਤੇ ਵਿਸ਼ਵਾਸ ਕਰਦੇ ਹੋ ਤਾਂ ਅੱਖਾਂ ਬੰਦ ਨਾ ਕਰੋ। ਆਪਣੇ ਜੀਵਨ ਦੀ ਕਮਾਨ ਕਦੇ ਕਿਸੇ ਅਜਿਹੇ ਵਿਅਕਤੀ ਦੇ ਹੱਥ ਵਿੱਚ ਨਾ ਦਿਓ ਜੋ ਤੁਹਾਡੀ ਮਜਬੂਰੀ ਦਾ ਫਾਇਦਾ ਚੁੱਕਣਾ ਜਾਣਦਾ ਹੋਵੇ। ਸੂਰਜ ਨੇ ਆਪਣੇ ਪਰਿਵਾਰ ਨੂੰ ਬਚਾਉਣ ਲਈ ਆਪਣੀ ਆਜ਼ਾਦੀ ਕੁਰਬਾਨ ਕਰ ਦਿੱਤੀ, ਪਰ ਅੰਤ ਵਿੱਚ ਉਸਨੇ ਖੁਦ ਨੂੰ ਬਚਾਉਣ ਲਈ ਉਸ ਝੂਠੇ ਰਿਸ਼ਤੇ ਨੂੰ ਕੁਰਬਾਨ ਕਰ ਦਿੱਤਾ। ਦੋਸਤੋ, ਤੁਹਾਨੂੰ ਅਸੀਂ ਦੱਸ ਦਈਏ ਕਿ ਇਸ ਕਹਾਣੀ ਵਿੱਚ ਸਾਡਾ ਮਕਸਦ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਕਰਨਾ ਨਹੀਂ, ਸਗੋਂ ਸਾਡੇ ਪੰਜਾਬੀ ਟਰੱਕ ਡਰਾਈਵਰ ਭਰਾਵਾਂ ਨੂੰ ਸੁਚੇਤ ਕਰਨਾ ਹੈ। ਹਾਲ ਹੀ ਵਿੱਚ ਇਹ ਘਟਨਾ ਸਾਡੇ ਇੱਕ ਪੰਜਾਬੀ ਵੀਰ ਨਾਲ ਵਾਪਰੀ ਹੈ। ਉਮੀਦ ਕਰਦੇ ਹਾਂ ਕਿ ਇਸ ਕਹਾਣੀ ਤੋਂ ਸਾਡੇ ਉਹਨਾਂ ਵੀਰਾਂ ਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਅਜਿਹੀਆਂ ਹੀ ਅਣਸੁਣੀਆਂ, ਰਹੱਸਮਈ ਅਤੇ ਜਜ਼ਬਾਤੀ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਸੀਂ ਸਾਨੂੰ ਸਪੋਰਟ ਵੀ ਕਰ ਸਕਦੇ ਹੋ ਸਾਡੇ ਚੈਨਲ ਦੇ ਮੈਂਬਰ ਬਣ ਕੇ। ਤੁਹਾਡਾ ਸਾਥ ਹੀ ਸਾਡੀ ਤਾਕਤ ਹੈ।